ਨਕੋਦਰ ਵਿਖੇ ਸਥਿਤ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਵਿਖੇ 26 ਅਤੇ 27 ਮਾਰਚ ਨੂੰ ਬਰਸੀ ਮਨਾਉਣ ਸੰਬੰਧੀ ਕੀਤੀਆਂ ਜਾ ਰਹੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਦਰਬਾਰ ਦੇ ਮੁੱਖ ਸੇਵਾਦਾਰ ਸਾਈਂ ਹੰਸਰਾਜ ਹੰਸ ਦਰਬਾਰ ਵਿਖੇ ਪਹੁੰਚੇ, ਜਿੱਥੇ ਕਿ ਸੇਵਾਦਾਰਾਂ ਵੱਲੋਂ ਹੰਸਰਾਜ ਹੰਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਹੰਸਰਾਜ ਹੰਸ ਨੇ ਜਿੱਥੇ ਸਮਾਗਮ ਨੂੰ ਲੈ ਕੇ ਚੱਲ ਰਹੀਆਂ ਤਿਆਰੀਆਂ ਸੰਬੰਧੀ ਸੇਵਾਦਾਰਾਂ ਨਾਲ ਵਿਚਾਰ ਚਰਚਾ ਕੀਤੀ, ਉੱਥੇ ਹੀ ਉਨ੍ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੋ ਪਿਛਲੇ ਸਮੇਂ ਤੋਂ ਦਰਬਾਰ ਵਿੱਚ ਗੱਲਾਂ ਬਾਤਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਉਹ ਸਾਰਾ ਹੁਣ ਖਤਮ ਹੋ ਚੁੱਕਾ ਹੈ। ਉਨ੍ਹਾਂ ਕਿਹਾ ਕਿ ਸਾਰੇ ਮੈਂਬਰ ਇੱਕ ਪਰਿਵਾਰ ਵਾਂਗ ਹਨ ਤੇ ਪਰਿਵਾਰ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ। ਉਨ੍ਹਾਂ ਕਿਹਾ ਕਿ ਮਿਤੀ 26 ਅਤੇ 27 ਮਾਰਚ ਨੂੰ ਬਾਪੂ ਲਾਲ ਬਾਦਸ਼ਾਹ ਜੀ ਦੀ ਸਾਲਾਨਾ ਬਰਸੀ ਬੜੀ ਹੀ ਧੂਮਧਾਮ ਨਾਲ ਮਨਾਈ ਜਾਵੇਗੀ। ਉਨ੍ਹਾਂ ਸਮੂਹ ਸੰਗਤਾਂ ਨੂੰ ਇਸ ਸਮਾਗਮ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ।
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਉਹ ਫਕੀਰਾਂ ਦੇ ਸਰਤਾਜ ਨੇ। ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਉਹਨਾਂ ਨੂੰ ਸੰਗਤ ਤਾਂ ਪਿਆਰ ਕਰਦੀ ਸੀ, ਲੇਕਿਨ ਜਿਹੜੇ ਅਹਿਲੇ ਹਾਲ, ਅਹਿਲੇ ਨਜ਼ਰ, ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਉਹ ਸਪਿਰਚੁਅਲ ਜਿਸ ਸਟੇਜ ਤੇ ਹੁੰਦੇ ਆ, ਉਹ ਫਕੀਰ ਨੂੰ ਹੀ ਪਤਾ ਹੁੰਦਾ ਹੈ। ਜਿਵੇਂ ਗੁਲਾਮ ਅਲੀ ਖਾਨ ਸਾਹਿਬ ਜਾਂ ਮਹਿਦੀ ਹਸਨ, ਲਤਾ ਜੀ ਤੁਰੇ ਫਿਰਨ ਤੇ ਆਮ ਪਬਲਿਕ ਨੂੰ ਤੇ ਪਤਾ ਸਿੰਗਰ ਆ, ਲੇਕਿਨ ਸਿੰਗਰ ਨੂੰ ਪਤਾ ਹੁੰਦਾ ਹੈ ਕਿਸ ਲੈਵਲ ਦਾ ਸਿੰਗਰ ਹੈ। ਇਸ ਤਰ੍ਹਾਂ ਫਕੀਰਾਂ ਨੂੰ ਪਤਾ ਹੁੰਦਾ ਕਿ ਇਸ ਤੋਂ ਜਿੰਨੀ ਦੇਰ ਉਹ ਭੌਤਿਕ ਤੌਰ ਤੇ ਫਿਜ਼ੀਕਲੀ ਵਿਚਰੇ, ਹਾਲਾਂਕਿ ਹੁਣ ਉਹ ਜ਼ਿਆਦਾ ਜ਼ਿੰਦਾ ਨੇ। ਨਾਮ ਫਕੀਰ ਤਿਨ੍ਹਾਂ ਦਾ ਬਾਹੂ, ਕਬਰ ਜਿਨ੍ਹਾਂ ਦੀ ਜੀਵੇ ਹੂ। ਲੇਕਿਨ ਫਿਜ਼ੀਕਲੀ ਜਿੰਨੀ ਦੇਰ ਰਹੇ, ਪੂਰੇ ਪੰਜਾਬ ਦੇ ਫਕੀਰ ਉਹਨਾਂ ਦੇ ਇੰਤਜ਼ਾਰ ਕਰਦੇ ਸਨ ਔਰ ਇੱਕ ਝਲਕ ਲਈ, ਇੱਕ ਦਰਸ਼ਨ ਲਈ ਸਾਰਾ ਸਾਰਾ ਦਿਨ ਵੇਟ ਕਰਦੇ। ਆਪਾਂ ਸਾਰਿਆਂ ਨੇ ਅੱਖਾਂ ਨਾਲ ਵੇਖਿਆ। ਸੋ ਬਹੁਤ ਵੱਡੀ ਹਸਤੀ ਸੀ, ਉਹਨਾਂ ਨੇ ਸਾਰੀ ਜ਼ਿੰਦਗੀ ਪਿਆਰ ਦਿੱਤਾ। ਸਾਨੂੰ ਵੀ ਚਾਹੀਦਾ ਕਿ ਅਸੀਂ ਆਪਸ ਵਿੱਚ ਪਿਆਰ ਨਾਲ ਰਹੀਏ, ਮੁਹੱਬਤ ਨਾਲ ਰਹੀਏ। ਇਹ ਜਿਹੜੇ ਫਕੀਰਾਂ ਦੇ ਦਰਬਾਰ ਹੁੰਦੇ ਆ, ਇਹ ਸੰਗਤ ਲਈ ਪਿਆਰ ਕਰਨ ਲਈ ਹੁੰਦੇ ਆ, ਸੰਗਤ ਦੀ ਇੱਜ਼ਤ ਕਰਨ ਲਈ ਹੁੰਦੇ, ਇਹਤਰਾਮੇ ਆਦਮੀ ਲਈ ਹੁੰਦੇ ਆ। ਤੁਸੀਂ ਕਿਸੇ ਪਿਆਸੇ ਨੂੰ ਪਾਣੀ ਪਿਲਾ ਦਿਓ, ਕਿਸੇ ਨੂੰ ਲੰਗਰ ਛਕਾ ਦਿਓ, ਕਿਸੇ ਦੀ ਵੈਸੇ ਮਦਦ ਕਰ ਦਿਓ। ਬਾਕੀ ਇਹ ਹੈ ਕਿ ਜਿਹੜਾ ਸਪਿਰਚੁਅਲ ਤੌਰ ਤੇ ਫਾਇਦਾ, ਇੱਕ ਹੈਗਾ ਬੈਰੂਨੀ ਫਾਇਦਾ, ਬਾਹਰ ਆ ਜ਼ਾਹਿਰ ਤੌਰ ਤੇ, ਇੱਕ ਹੈ ਅੰਦਰ ਬਾਤਨ। ਜ਼ਾਹਰੀ ਤੌਰ ਤੇ ਆਮ ਦੁਨੀਆਦਾਰ ਇਹੀ ਮੰਗਦਾ, ਤੰਦਰੁਸਤੀ ਬਾਲ ਬੱਚਿਆਂ ਦੀ ਜਾਂ ਹੋਰ ਘਰ ਦੀ ਖੁਸ਼ਹਾਲੀ ਜਾਂ ਜੋ ਵੀ ਮੈਟੀਰੀਅਲਿਸਟਿਕ ਦੁਨੀਆ ਦੇ ਵਿੱਚ ਹੈ। ਤੇ ਫਕੀਰ ਉਹਨਾਂ ਕੋਲੋਂ ਸਿਰਫ ਫੈਜ਼ ਮੰਗਦਾ। ਉਹ ਬਹੁਤ ਘੱਟ ਤਾਦਾਦ 'ਚ ਹੁੰਦੇ ਆ, ਲੇਕਿਨ ਲੱਖਾਂ ਕਰੋੜਾਂ ਲੋਕ ਉਹਨਾਂ ਤੋਂ ਆਪਣੀ ਜੋ ਜੋ ਕਿਸੇ ਦੀ ਖੁਆਇਸ਼ ਹੈ, ਉਹ ਜਦੋਂ ਜਿੱਦਾਂ ਦੀ ਨੀਤ ਲੈ ਕੇ ਆਉਂਦਾ, ਇਸ ਦਰਬਾਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ। ਸੋ ਇਹ ਮੁਹੱਬਤ ਦਾ ਮਰਕਜ਼ ਹੈ। ਇਹ ਸੂਫੀ ਉਹ ਆ ਜਿਹਨੂੰ ਮੁਹੱਬਤ ਤੋਂ ਸਿਵਾ ਕੁਛ ਨਾ ਆਵੇ, ਕਿਉਂਕਿ ਪੰਜਾਬ ਵਿੱਚ ਨਸ਼ਿਆਂ ਦਾ ਬੜਾ ਉਹ ਹੈਗਾ। ਅਸੀਂ ਸ਼ੁਰੂਆਤ ਹੀ ਇਸ ਤਰ੍ਹਾਂ ਕੀਤੀ ਸੀ ਕਿ ਇੱਥੋਂ ਬੱਚਿਆਂ ਲਈ ਜਾਂ ਆਵਾਮ ਲਈ ਜਾਂ ਪੰਜਾਬ ਦੇ ਯੂਥ ਲਈ ਇੱਕ ਐਸਾ ਮੈਸੇਜ ਜਾਵੇ ਕਿ ਜਿਹੜਾ ਸੂਫੀਜ਼ਮ ਹੈ, ਉਹਦੇ ਵਿੱਚ ਨਸ਼ੇ ਲਈ ਕਿਸੇ ਵੀ ਤਰ੍ਹਾਂ ਦੇ ਆਰਟੀਫਿਸ਼ਲ ਨਸ਼ੇ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਤੁਸੀਂ ਮੁਹੱਬਤ ਦੇ, ਇਸ਼ਕ ਦੇ, ਤਸੱਵੁਫ ਦੇ ਰੰਗ 'ਚ ਰੰਗ ਜਾਂਦੇ, ਉਹਦੇ ਵਿੱਚ ਆਪਣੇ ਵਿੱਚ ਹੀ ਇੰਨਾ ਨਸ਼ਾ ਆ ਕਿ ਕਿਸੇ ਹੋਰ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ। ਪਰ ਫਿਰ ਵੀ ਲੋਕਾਂ 'ਚ ਪ੍ਰਚਾਰ ਕਰਨਾ ਪੈਂਦਾ। ਫਿਰ ਅਸੀਂ ਸੈਮੀਨਾਰ ਕਰਾਏ, ਜਿਹੜਾ ਵੀ ਸਿੰਗਰ ਆਏ, ਕਵਾਲ ਆਏ, ਨਕਾਲ ਆਏ, ਉਹਨਾਂ ਨੂੰ ਇਹੀ ਕਿਹਾ ਕਿ ਸੰਤ ਮਹਾਂਪੁਰਸ਼ ਵੀ ਆਏ, ਉਹਨਾਂ ਨੂੰ ਕਿਹਾ ਕਿ ਇਹੀ ਬੇਨਤੀ ਕੀਤੀ ਹੱਥ ਜੋੜ ਕੇ ਕਿ ਇਹੀ ਪ੍ਰਚਾਰ ਕਰੋ ਕਿ ਨਸ਼ਿਆਂ ਤੋਂ ਕਿਸੇ ਤਰ੍ਹਾਂ ਜਾਨ ਛੁੱਟੇ, ਤਾਂ ਕਿ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ, ਸੂਫੀਆਂ ਫਕੀਰਾਂ ਦੇ ਨਾਂ ਤੇ, ਇਹਦੇ ਵਿੱਚ ਕਿਸੇ ਵੀ ਐਸੀ ਚੀਜ਼ ਦਾ ਇਸਤੇਮਾਲ ਨਾ ਕੀਤਾ ਜਾਵੇ। ਸੋ ਇੱਥੋਂ ਚੰਗੀਆਂ ਗੱਲਾਂ ਸ਼ੁਰੂ ਹੋਈਆਂ, ਚੰਗੀਆਂ ਹੀ ਰਹੀਆਂ। ਇਹ ਮੁਹੱਬਤ ਦਾ ਮਰਕਜ਼ ਰਿਹਾ ਆ, ਮੁਹੱਬਤ ਦਾ ਕੇਂਦਰ ਰਿਹਾ। ਇੱਥੇ ਮੁਹੱਬਤ ਹੀ ਚੱਲੇਗੀ, ਇੱਥੇ ਨਫ਼ਰਤ ਲਈ ਜਗ੍ਹਾ ਹੀ ਹੈ ਨਹੀਂ।